ਪ੍ਰਦੀਪ ਸ਼ਰਮਾ ਗੈਬੀ ਦੇ ਏਰੀਏ ਦੇ ਵਿੱਚ ਤੇ ਲੋਕਾਂ ਦਾ ਅਥਾਹ ਪਿਆਰ ਤੁਹਾਡੇ ਸਾਹਮਣੇ ਅੱਖਾਂ ਦੇ ਮੂਹਰੇ। ਤੇ ਵੀ ਜੀ, ਕਿੱਦਾਂ ਲੱਗ ਰਿਹਾ, ਲੋਕਾਂ ਦਾ ਅਥਾਹ ਪਿਆਰ ਮਿਲ ਰਿਹਾ ਪਿੰਡਾਂ ਸ਼ਹਿਰਾਂ 'ਚ ਹਰ ਪਾਸੇ, ਕਿਵੇਂ ਦੇ ਭਾਵ ਮਨ 'ਚ ਸਾਂਝੇ ਕਰੋ।
ਦੇਖੋ, ਇਹ ਪਿਆਰ ਆ ਇਹਨਾਂ ਦਾ। ਲੋਕੀ ਚਾਰ ਚਾਰ ਘੰਟੇ, ਪੰਜ ਪੰਜ ਘੰਟੇ ਬੈਠ ਕੇ ਇੰਤਜ਼ਾਰ ਵੀ ਕਰ ਰਹੇ ਆ। ਇਹਨਾਂ ਦਾ ਮੈਂ ਦੇਣਾ ਕਿਵੇਂ ਦਊਂਗਾ? ਪਹਿਲਾਂ ਇਹਨਾਂ ਨੇ ਐਮਐਲਏ ਵੇਲੇ ਇੰਨਾ ਹੀ ਪਿਆਰ ਦਿੱਤਾ, ਅੱਜ ਐਮਪੀ ਦੇ ਸੇਵਾਦਾਰ ਬਣਿਆ ਵਾਂ ਤਾਂ ਉਦੋਂ ਦੁੱਗਣਾ ਪਿਆਰ ਦੇ ਰਿਹਾ। ਇਹ ਲੋਕਾਂ ਦਾ ਮੈਂ ਇਸ ਜਨਮ ਦੇਣਾ ਨਹੀਂ ਦੇ ਸਕਦਾ।
ਠੀਕ ਹੈ ਜੀ। ਸ਼ਹਿਰ 'ਚ ਚਰਚਾ ਹੋ ਰਹੀ ਹੈ ਜੀ, ਕਹਿੰਦੇ ਹੁਣ ਉਹ ਪੱਪੀ ਪਰਾਸ਼ਰ ਨਾਲ ਕੋਈ ਟੱਕਰ ਦੇ ਰਿਹਾ ਤੇ ਕਾਂਗਰਸ ਰਾਜਾ ਵੜਿੰਗ ਦੇ ਰਿਹਾ, ਪਰ ਫਿਰ ਵੀ ਪੱਪੀ ਦਾ ਅਪਰ ਹੈਂਡ ਆ ਰਿਹਾ। ਕਿਵੇਂ ਲੱਗਦਾ, ਕਿਉਂ?
ਦੇਖੋ, ਟੱਕਰਾਂ ਟੁੱਕਰਾਂ ਨਾਲ ਨਹੀਂ ਹੁੰਦਾ, ਇਹ ਤਾਂ ਵਿਕਾਸ ਨਾਲ, ਕੰਮਾਂ ਦੇ ਆਧਾਰ ਨਾਲ ਵੋਟ ਮੰਗੀ ਜਾਂਦੀ ਹੈ, ਟੱਕਰਾਂ ਨਾਲ ਥੋੜ੍ਹਾ ਮੰਗੀ ਜਾਂਦੀ ਹੈ। ਟੱਕਰਾਂ ਦਾ ਪਹਿਲਾਂ ਇਹ ਮਾਰਦੇ ਫਿਰਦੇ ਆਪਸ 'ਚ ਰਾਜਾ ਵੜਿੰਗ ਤੇ ਬਿੱਟੂ।
ਆਮ ਆਦਮੀ ਪਾਰਟੀ ਦਾ ਰੁੱਖਾ ਦੇਖੋ, ਲੋਕਾਂ ਨੇ ਜਵਾਬ ਦੇਤਾ। ਇਹ ਜਿੰਨਾ ਅੱਜ ਇੱਥੇ ਹਜੂਮ ਉਮੜ ਕੇ ਆਇਆ, ਤੁ- ਤੁਸੀਂ ਤਾਂ ਜਾਣੀ ਜਾਣੋ, ਤੁਸੀਂ ਤਾਂ ਸਾਰੀ ਮੀਡੀਆ ਤੁਸੀਂ ਸਾਰੀ ਕਵਰੇਜ ਕੀਤੀ ਹੈ। ਔਰ ਚਲੋ ਲੇਟ ਲਤੀਫ ਹੋ ਜਾਂਦੇ ਬੰਦੇ, ਕੋਈ ਦਿੱਕਤ ਨਹੀਂ। ਇੰਨਾ ਰੁਝਾਵਾਂ, ਇੰਨਾ ਵੱਡਾ ਲੁਧਿਆਣਾ ਹੈ ਤੇ ਅੱਜ ਲੋਕ ਕਿੱਦਾਂ ਵੇਟ ਕਰ ਰਹੇ ਸੀਗੇ, ਪੱਬਾਂ ਭਾਰ ਬੈਠੇ ਸੀ, ਪੱਪੀ ਪਰਾਸ਼ਰ ਜੀ ਨੂੰ ਵੇਟ ਕਰ ਰਹੇ ਸੀ, ਕਦੋਂ ਆਣਗੇ, ਅਸੀਂ ਉਹਨਾਂ ਦੇ ਵਿਚਾਰ ਸੁਣਾਂਗੇ। ਔਰ ਸੈਲਿਊਟ ਹੈ ਸਾਰੇ ਮੇਰੇ ਵਾਰਡ ਪ੍ਰੇਮੀਆਂ ਨੂੰ, ਜਿਹੜੇ ਜਿਹੜੇ ਮੇਰੇ ਭਰਾ ਇੱਥੇ ਚੱਲ ਕੇ ਆਏ, ਉਹਨਾਂ ਨੇ ਇਕੱਲੇ ਇਕੱਲੇ ਇੱਕ ਕਦਮ ਨੂੰ ਮੇਰੇ ਦਿਲੋਂ ਸਲਾਮ ਹੈ ਜੀ।
ਠੀਕ ਹੈ ਜੀ। ਕੀ ਲੱਗਦਾ ਹੁਣ ਲੋਕ ਕਿੰਨਾ ਸਾਥ ਦੇਣਗੇ ਆਮ ਆਦਮੀ ਪਾਰਟੀ ਦਾ ਅਸ਼ੋਕ ਪਰਾਸ਼ਰ ਪੱਪੀ ਜੀ ਦਾ?
ਪੂਰਾ ਸਾਥ ਦੇ ਰਿਹਾ ਜੀ, ਲੋਕਾਂ ਨੇ ਮਨ ਬਣਾਇਆ ਹੋਇਆ ਵਾ। ਇੱਕ ਤਰੀਕ ਨੂੰ ਵੱਧ ਤੋਂ ਵੱਧ ਉਹਨਾਂ ਨੇ ਝਾੜੂ ਨੂੰ ਵੋਟਾਂ ਪਾ ਕੇ ਪੱਪੀ ਪਰਾਸ਼ਰ ਨੂੰ ਜਿਤਾਉਣਾ ਹੈ ਔਰ ਪਾਰਲੀਮੈਂਟ ਦਿੱਲੀ ਦੇ ਵਿੱਚ, ਲੋਕ ਸਭਾ ਦੇ ਵਿੱਚ ਭੇਜਣਾ ਹੈ। ਔਰ ਤੁਸੀਂ ਦੇਖਿਓ, ਦੋ ਸਾਲ ਦੇ ਉਹਨਾਂ ਦੇ ਕੰਮ, ਐਮਐਲਏ ਉਹਨਾਂ ਨੇ ਟੈਨਿਓਰਸ਼ਿਪ 'ਚ ਜੋ ਕੀਤਾ ਵਾ, ਦੋ ਸਾਲ ਦੇ ਕੰਮ ਬੋਲਦੇ ਆ, ਤਾਂ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਪੂਰੇ ਨੌ ਦੇ ਨੌ ਹਲਕਿਆਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਆਉਣ ਵਾਲੇ ਜਿਹੜੀ ਆ ਟਰਮ ਪੰਜ ਸਾਲ ਦੀ ਉਹਨਾਂ ਨੂੰ ਐਮਪੀ ਦੀ ਮਿਲੂਗੀ, ਪੂਰੀ ਦੀ ਪੂਰੇ ਲੁਧਿਆਣੇ ਦੀ ਨੁਹਾਰ ਬਦਲ ਦੇਣਗੇ। ਮੈਂ ਤੁਹਾਨੂੰ ਯਕੀਨ ਦਿਲਾਨਾ, ਪ੍ਰੋਮਿਸ ਕਰਦਾ, ਕਿਉਂਕਿ ਮੈਨੂੰ ਪਤਾ ਹੈ ਦੋ ਸਾਲ 'ਚ ਜੋ ਉਹਨਾਂ ਨੇ ਕੀਤਾ ਹੈ, ਆਉਣ ਵਾਲੇ ਪੰਜ ਸਾਲ ਦੇ ਵਿੱਚ ਐਮਪੀ ਬਣ ਕੇ ਲੁਧਿਆਣੇ ਦੇ ਵਿੱਚ ਵੱਧ ਤੋਂ ਵੱਡੇ ਤੋਂ ਵੱਡੇ ਪ੍ਰੋਜੈਕਟ ਲੈ ਕੇ ਆਉਣਗੇ। Thank you.
Singh Mann, ਮੁੱਖ ਮੰਤਰੀ ਪੰਜਾਬ, ਉਹਨੇ ਮੇਰੀ ਦੋ ਸਾਲ ਦੀ ਸੇਵਾ ਦੇਖੀ। ਅੱਜ ਤੁਹਾਡੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਨੌ ਹਲਕਿਆਂ ਦਾ ਸੇਵਾਦਾਰ ਬਣਾ ਕੇ ਮੈਨੂੰ ਭੇਜਿਆ।
ਪਹਿਰਾ ਦਿਆਂਗੇ ਠੋਕ। ਸੈਂਟਰ ਹਲਕੇ ਦੇ ਵਿੱਚ ਔਰ ਪੂਰੇ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਨਗੇ। ਅਸੀਂ ਇਹਨਾਂ ਦਾ ਇੱਥੇ ਆਉਣ ਤੇ ਦਿਲੋਂ ਸਵਾਗਤ ਕਰਦੇ ਹਾਂ। ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਅਸ਼ੋਕ ਪਰਾਸ਼ਰ ਪੱਪੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਹੁਣ ਮੈਂ ਤੁਹਾਡਾ ਜ਼ਿਆਦਾ ਸਮੇਂ ਨਾ ਲੈਂਦਾ ਹੋਇਆ ਮਾਈਕ ਸਾਡੇ ਹਰਮਨ ਪਿਆਰੇ ਅਬ ਦੇਖੋ ਸਾਰਿਆਂ ਦਾ ਪਿਆਰ।
ਜਿਹੜਾ ਇੱਕ ਸੌ ਤੀਹ ਰੁਪਏ ਬੈਰਲ ਸੀਗਾ, ਸਿਰਫ ਤੀਹ ਰੁਪਏ ਬੈਰਲ ਪਾਣੀ ਦੇ ਵਾਂਗ ਮਿਲਿਆ, ਲੇਕਿਨ ਜਨਤਾ ਨੂੰ ਨਹੀਂ, ਜਨਤਾ ਨੂੰ ਮਹਿੰਗਾਈ ਦੀ ਮਾਰ। ਚਾਰ ਸੌ ਵਾਲਾ ਵਧੀਆ ਪਾਇਆ ਲਾਇਆ ਹੁੰਦਾ ਸੀ, ਉਹਨਾਂ ਦੇ ਵੀ ਫਾਇਦੇ ਹੋ ਰਹੇ। ਅੱਜ ਲੋਕ ਮੁਹੱਲਾ ਕਲੀਨਿਕ ਚੋਂ ਦਵਾਈ ਲਿਆ ਕੇ ਕਿੰਨਾ ਫਾਇਦਾ ਉਠਾ ਰਹੇ ਨੇ। ਇਹ ਮੁੱਦਿਆਂ ਦੀ ਰਾਜਨੀਤੀ ਅਸੀਂ ਤੇ ਅੱਜ ਦੇਖੋ ਮਹੱਲੇ ਦੋ ਸਾਲ ਹੋਏ ਐਮਐਲਏ ਸਾਹਿਬ ਨੂੰ ਬਣੇ ਹੋਏ, ਆ ਸੜਕਾਂ ਬਣ ਗਈਆਂ, ਸਾਰੇ ਪਾਸੇ ਸੜਕਾਂ ਦਾ ਜਾਲ, ਕਿਤੇ ਵੀ ਖੱਡੇ ਚੋਂ ਨਹੀਂ ਗੁਜ਼ਰਨਾ ਪੈ ਰਿਹਾ।